ਸਤਿ ਸ਼੍ਰੀ ਅਕਾਲ ਜੀ, welcome ਇੱਕ ਹੋਰ ਐਪੀਸੋਡ ਦੇ ਵਿੱਚ ਪ੍ਰੋਗਰਾਮ ਕੱਖ ਟੂ ਲੱਖ, ਜੇ ਆਪਾਂ ਅੰਗਰੇਜ਼ੀ ਦੇ ਵਿੱਚ ਕਹੀਏ ਤਾਂ ਰੈਗਸ ਟੂ ਰਿਚਸ। ਤੇ ਇਸ ਦੇ ਵਿੱਚ ਆਪਾਂ ਗੱਲਬਾਤ ਕਰਦੇ ਹੁੰਦੇ ਹਾਂ ਫਾਈਨਾਂਸ ਦੀ, ਨੌਲੇਜ ਦੀ ਜਾਂ ਮਾਈਂਡਸੈਟ ਦੀ, ਕਿ ਆਪਾਂ ਆਪਣੇ ਮਾਈਂਡਸੈਟ ਨੂੰ ਕਿੱਦਾਂ ਪੋਜ਼ੀਟਿਵ ਕਰ ਸਕਦੇ ਹਾਂ ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਚੰਗੇ ਤਰੀਕੇ ਨਾਲ ਅੱਗੇ ਵਧਾ ਸਕਦੀਆਂ ਨੇ। ਜੇ ਤੁਸੀਂ ਲਾਸਟ ਐਪੀਸੋਡ ਸੁਣਿਆ ਹੋਵੇ ਤਾਂ ਉਸ ਦੇ ਵਿੱਚ ਆਪਾਂ ਗੱਲਬਾਤ ਕਰੀ ਸੀ ਕਿ ਤੁਸੀਂ ਕਿਹੜੇ ਤਰੀਕੇ ਨਾਲ ਵੱਖ-ਵੱਖ ਦੇਸ਼ਾਂ ਦੇ ਵਿੱਚ ਜਿੱਥੇ ਵੀ ਰਹਿ ਰਹੇ ਹੋ ਉੱਥੇ ਪੈਸਾ ਕਿੱਦਾਂ ਵੱਧ ਕਮਾ ਸਕਦੇ ਆ ਤੇ ਕੀ ਤੁਹਾਡਾ ਮਾਈਂਡਸੈਟ ਹੋਣਾ ਚਾਹੀਦਾ, ਕਿਹੜੇ ਕੰਮ ਨੇ ਅੱਜ ਕੱਲ੍ਹ ਜਿਹੜੇ ਤੁਸੀਂ ਕਰਕੇ ਤੇ ਵੱਧ ਪੈਸਾ ਕਮਾ ਸਕਦੇ ਆ। ਤੇ ਅੱਜ ਦੇ ਇਸ ਐਪੀਸੋਡ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ RRSP ਦੇ ਬਾਰੇ, ਰਜਿਸਟਰਡ ਰਿਟਾਇਰਮੈਂਟ ਸੇਵਿੰਗ ਪਲਾਨ। ਸੋ ਇੱਕ ਉਹ ਸੇਵਿੰਗ ਪਲਾਨ ਜਿਹਨੂੰ ਕੈਨੇਡਾ ਦੇ ਵਿੱਚ ਬਹੁਤ ਸਾਰੇ ਲੋਕ ਵੀਰ ਭੈਣਾਂ ਵਰਤਦੇ ਨੇ ਆਪਣੇ ਰਿਟਾਇਰਮੈਂਟ ਲਈ ਜਾਂ ਆਪਣੇ ਫਿਊਚਰ ਦੇ ਲਈ ਸੇਵਿੰਗ ਕਰਨ ਦੇ ਲਈ। ਕਈ ਵਾਰੀ ਇਹ ਪਲਾਨ ਉਹਨਾਂ ਨੂੰ ਉਹਨਾਂ ਦੇ ਕੰਮ ਤੋਂ ਵੀ ਦਿੱਤਾ ਜਾਂਦਾ ਆ। ਸੋ ਉਹਨਾਂ ਸਾਰੀਆਂ ਚੀਜ਼ਾਂ 'ਤੇ ਆਪਾਂ ਟੱਚ ਕਰਾਂਗੇ। ਸੋ ਜੇ ਤੁਸੀਂ ਕਿਸੇ ਆਪਣੇ ਵੀਰ ਭੈਣ ਭਰਾ ਨੂੰ ਕੈਨੇਡਾ ਦੇ ਵਿੱਚ ਜਾਣਦੇ ਹੋ ਜੋ ਰਹਿ ਰਿਹਾ, ਤੇ ਉਹਦੇ ਨਾਲ ਇਹ ਐਪੀਸੋਡ ਜਾਂ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਤੱਕ ਵੀ ਇਹ ਕੰਮ ਦੀ ਗੱਲ ਜਿਹੜੀ ਇਨਫੋਰਮੇਸ਼ਨ ਆ ਪਹੁੰਚ ਸਕੇ। ਤੇ ਇਹਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਕਿਹੜੀਆਂ ਕੁਛ ਰਾਜ ਦੀਆਂ ਗੱਲਾਂ ਨੇ, ਕਿਉਂਕਿ RRSP ਦੇ ਬਾਰੇ ਕਾਫੀ ਪਤਾ ਹੁੰਦਾ ਕਈਆਂ ਨੂੰ, ਬਟ ਕੁਛ ਰਾਜ਼ ਦੀਆਂ ਗੱਲਾਂ ਜਿਹੜੀਆਂ ਨਹੀਂ ਪਤਾ ਹੁੰਦੀਆਂ ਉਹਨਾਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਟੱਚ ਕਰਾਂਗੇ ਤੇ ਦੇਖਾਂਗੇ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਜਦੋਂ ਤੁਸੀਂ RRSP ਨੂੰ Open ਕਰ ਰਹੇ ਹੋ, ਅਕਾਊਂਟ ਨੂੰ ਖੁਲ੍ਹਾ ਰਹੇ ਆ। ਹੁਣ ਪਹਿਲਾਂ ਤੇ ਆਪਾਂ ਗੱਲਬਾਤ ਕਰੀਏ RRSP, ਜਿਸ ਦਾ ਨਾਮ ਹੈਗਾ ਰਜਿਸਟਰਡ ਰਿਟਾਇਰਮੈਂਟ ਸੇਵਿੰਗ ਪਲਾਨ। ਸੋ ਇਹਦੇ ਨਾਮ ਤੋਂ ਹੀ ਆਪਾਂ ਦੇਖੀਏ ਤਾਂ ਪਤਾ ਲੱਗ ਜਾਂਦਾ ਕਿ ਇਹ ਪਲਾਨ ਜਿਹੜਾ ਸ਼ੁਰੂ ਤੋਂ ਡਿਜ਼ਾਈਨ ਕੀਤਾ ਗਿਆ ਉਹ ਰਿਟਾਇਰਮੈਂਟ ਦੇ ਲਈ ਕੀਤਾ ਗਿਆ ਤਾਂ ਕਿ ਆਪਣੇ ਰਿਟਾਇਰਮੈਂਟ ਦੀ ਪੈਸੇ ਸੇਵ ਕਰ ਸਕੀਏ। ਇਹਦੇ ਵਿੱਚ ਜਿਹੜਾ ਵੀ ਤੁਸੀਂ ਆਪਣੀ ਇਨਕਮ ਦਾ ਹਿੱਸਾ ਪਾਉਂਦੇ ਹੋ, ਪਹਿਲਾਂ ਤੇ ਤੁਸੀਂ ਆਪਣੀ ਇਨਕਮ ਦਾ ਕਿੰਨਾ ਹਿੱਸਾ ਪਾ ਸਕਦੇ ਹੋ ਉਹਦੀ ਗੱਲ ਕਰਦੇ ਹਾਂ। ਸੋ ਜਿੰਨੀ ਵੀ ਤੁਹਾਡੀ ਇਨਕਮ ਬਣੀ ਆ ਜੀ, ਉਹਦਾ ਤੁਸੀਂ 18% ਹਿੱਸਾ ਇਸ ਅਕਾਊਂਟ ਦੇ ਵਿੱਚ ਹਰ ਸਾਲ ਪਾ ਸਕਦੇ ਹੋ। ਜੇ 2024 ਦੀ ਲਿਮਟ ਦੀ ਗੱਲ ਕਰੀਏ ਤਾਂ 18% ਤੇ ਜਾਂ $31,560 ਆਉਂਦੇ ਨੇ, ਜਿਹੜਾ ਵੀ ਪਹਿਲਾਂ ਆ ਗਿਆ। ਹੁਣ ਮੰਨ ਲਓ ਕਿ ਤੁਸੀਂ ਲੱਖ ਡਾਲਰ ਦੀ ਇਨਕਮ ਬਣਾਈ ਆ ਤੇ ਉਹਦਾ 18% ਤੁਸੀਂ $18,000 ਇਹਦੇ ਵਿੱਚ ਪਾ ਸਕਦੇ ਆ। ਹੁਣ ਪਰ ਜੇ ਤੁਹਾਡੀ ਇਨਕਮ ਹੈਗੀ ਆ 2 ਲੱਖ ਡਾਲਰ ਦੀ, ਹੁਣ 2 ਲੱਖ ਡਾਲਰ ਦਾ ਜੇ ਆਪਾਂ 18% ਕੱਢੀਏ ਤਾਂ ਉਹ ਬਣ ਜਾਂਦਾ $36,000। ਉਹ ਕਹਿੰਦੇ ਕਿ $36,000 ਨਹੀਂ ਪਾ ਸਕਦੇ ਤੁਸੀਂ, ਵੱਧ ਤੋਂ ਵੱਧ ਤੁਸੀਂ 31,560 ਹੀ ਪਾ ਸਕਦੇ ਆ। ਸੋ ਜਿਹੜਾ ਵੀ ਪਹਿਲਾਂ ਆ ਗਿਆ, ਜਾਂ ਤੇ 18% ਪਾ ਸਕਦੇ ਆ ਤੇ ਜਾਂ ਆਪਾਂ ਮੈਕਸੀਮਮ $31,560 ਇਹਦੇ ਵਿੱਚ ਪਾ ਸਕਦੇ ਆ। ਹੁਣ ਇੱਥੇ ਇੱਕ ਗੱਲ ਜ਼ਰੂਰੀ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਕਿ ਜੇ RRSP ਦੇ ਵਿੱਚ ਤੁਸੀਂ ਪਿਛਲੇ ਸਾਲ ਦੀ ਇਨਕਮ ਬਣਾਈ ਸੀ ਆਪਣੀ ਤੇ ਪਿਛਲੇ ਸਾਲ ਪੈਸੇ ਨਹੀਂ ਸੀ ਪਾਏ, ਫਿਰ ਲੱਖ ਡਾਲਰ ਦੀ ਐਗਜ਼ਾਮਪਲ ਲੈ ਲੈਂਦੇ ਹਾਂ, ਈਜ਼ੀ ਮੈਥ ਹੋ ਜਾਂਦਾ ਆ, ਬਾਕੀ ਤੁਸੀਂ ਆਪਣੀ ਇਨਕਮ ਦੇ ਨਾਲ 18% ਨਾਲ ਮਲਟੀਪਲਾਈ ਕੱਢ ਕੇ ਨੰਬਰ ਕੱਢ ਸਕਦੇ ਹੋ। ਪਿਛਲੇ ਸਾਲ ਤੁਸੀਂ ਲੱਖ ਡਾਲਰ ਬਣਾਇਆ ਸੀ ਤੇ 18% ਉਹਦਾ 18,000 ਬਣਦਾ ਸੀ, ਪਰ ਪਿਛਲੇ ਸਾਲ ਤੁਸੀਂ ਕਿਸੇ ਕਾਰਨ ਕਰਕੇ ਨਹੀਂ ਪੈਸੇ ਪਾ ਸਕੇ ਤਾਂ ਉਹ ਤੁਸੀਂ ਇਸ ਸਾਲ ਦੇ ਵਿੱਚ ਪਾ ਸਕਦੇ ਹੋ। ਜਿਹੜਾ ਪਿਛਲੇ ਸਾਲ ਦਾ ਤੁਹਾਡਾ 18,000 ਬਣਿਆ 18% ਦੇ ਹਿਸਾਬ ਨਾਲ, ਜੇ ਤੁਹਾਡੀ ਲੱਖ ਡਾਲਰ ਦੀ ਇਨਕਮ ਆ, ਜੇ 50,000 ਦੀ ਆ ਤੇ 9,000 ਬਣੂਗਾ, ਤੇ ਉਹ ਤੇ ਇਸ ਸਾਲ ਦਾ ਵੀ ਤੁਸੀਂ 18,000 ਜਿਹੜਾ ਆ ਉਹ ਇਕੱਠਾ ਪਾ ਸਕਦੇ ਹੋ।
ਹੁਣ ਕਦੋਂ ਤੱਕ ਤੁਸੀਂ ਪੈਸੇ RRSP ਦੇ ਵਿੱਚ ਡਿਪੋਜ਼ਿਟ ਕਰ ਸਕਦੇ ਆ? ਇੱਕ ਤੇ ਹੈਗਾ ਕਿ ਜੇ ਤੁਸੀਂ 2024 ਦਾ ਕੰਟਰੀਬਿਊਸ਼ਨ ਕਰਨਾ ਜਾਂ 2025 ਦਾ ਕਰਨਾ ਜਾਂ 2026 ਦਾ, ਜਿਹੜੇ ਵੀ ਸਾਲ ਦਾ ਤੁਸੀਂ ਕਰਨਾ ਆ, ਉਸੇ ਸਾਲ ਦੇ ਵਿੱਚ ਪਾ ਸਕਦੇ ਆ। ਪਰ ਜੇ ਤੁਹਾਡਾ ਉਹ ਸਾਲ ਐਂਡ ਹੋ ਗਿਆ, ਫਿਰ ਵੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਜੇ 2024 ਦੇ ਵਿੱਚ ਤੁਹਾਡੇ ਕੋਲ 2024 ਦੇ ਪੈਸੇ ਨਹੀਂ ਪਏ RRSP ਦੇ ਵਿੱਚ, ਤੇ 2025 ਦੇ ਪਹਿਲੇ 60 ਦਿਨਾਂ ਦੇ ਵਿੱਚ, ਪਹਿਲੇ 60 ਦਿਨਾਂ ਦੇ ਵਿੱਚ ਵੀ ਤੁਹਾਡੇ ਕੋਲ ਮੌਕਾ ਹੁੰਦਾ ਕਿ ਤੁਸੀਂ ਪਿਛਲੇ ਸਾਲ ਦਾ ਜਿਹੜਾ ਕੰਟਰੀਬਿਊਸ਼ਨ ਆ ਉਹ ਪਾ ਸਕਦੇ ਆ। ਤੇ ਉਹ ਉਹਨਾਂ ਨੇ ਟਾਈਮ ਕਿਉਂ ਦਿੱਤਾ ਗਿਆ? ਕਿਉਂਕਿ ਕਈ ਵਾਰੀ ਜਦੋਂ ਆਪਾਂ ਟੈਕਸ ਵਗੈਰਾ ਭਰਦੇ ਹਾਂ ਤੇ ਟੈਕਸ ਅਗਲੇ ਸਾਲ ਦੇ ਸਟਾਰਟਿੰਗ ਦੇ ਵਿੱਚ ਹੀ ਭਰਦੇ ਹਾਂ ਪਿਛਲੇ ਸਾਲ ਦਾ, ਤੇ ਉਦੋਂ ਆਪਾਂ ਨੂੰ ਜਾ ਕੇ ਪਤਾ ਲੱਗਦਾ ਕਿ ਆਪਣੀ ਕਿੰਨੀ ਇਨਕਮ ਆਪਾਂ ਕੱਢਣੀ ਆ, ਜੇ ਤੁਸੀਂ ਬਿਜ਼ਨਸ ਦੇ ਵਿੱਚ ਆ, ਕੀ ਤੁਹਾਡੀ ਜੇ ਮਲਟੀਪਲ ਜੋਬਾਂ ਕਰਦੇ ਆ, ਕੀ T4 ਵਗੈਰਾ ਬਣੀ ਆ। ਸੋ ਇਸ ਕਰਕੇ ਉਹਨਾਂ ਨੇ ਪਹਿਲੇ 60 ਦਿਨਾਂ ਦਾ ਟਾਈਮ ਦਿੱਤਾ ਗਿਆ ਤੁਹਾਨੂੰ ਕਿ ਤੁਸੀਂ ਪਹਿਲੇ 60 ਦਿਨਾਂ ਦੇ ਵਿੱਚ ਵੀ ਪਿਛਲੇ ਸਾਲ ਦੇ ਜਿਹੜੇ ਪੈਸੇ ਆ ਉਹ ਪਾ ਸਕਦੇ ਹੋ। ਇਹ ਦੋ ਤੇ ਚੀਜ਼ਾਂ ਹੋ ਗਈਆਂ ਕਿ ਕੰਟਰੀਬਿਊਸ਼ਨ ਦੀਆਂ, ਕਿ ਕਦੋਂ ਤੱਕ ਪਾ ਸਕਦੇ ਆ ਤੇ ਕਿੰਨੇ ਪੈਸੇ ਆਪਾਂ ਪਾ ਸਕਦੇ ਆ। ਹੁਣ ਤੀਸਰੀ ਚੀਜ਼ ਕਿ ਵੱਧ ਤੋਂ ਵੱਧ ਕਿੰਨੀ ਏਜ ਤੱਕ ਤੁਸੀਂ RRSP ਦੇ ਵਿੱਚ ਕੰਟਰੀਬਿਊਸ਼ਨ ਕਰ ਸਕਦੇ ਹੋ। ਇਹਦੇ ਬਾਰੇ ਕਈ ਵਾਰੀ ਆਪਾਂ ਨੂੰ ਨਹੀਂ ਪਤਾ ਹੁੰਦਾ। ਵੱਧ ਤੋਂ ਵੱਧ ਜਿਹੜਾ ਤੁਸੀਂ ਕੰਟਰੀਬਿਊਸ਼ਨ ਕਰ ਸਕਦੇ ਹੋ RRSP ਦੇ ਵਿੱਚ, ਉਹ ਤੁਸੀਂ ਕਰ ਸਕਦੇ ਹੋ ਜਿਹੜੇ ਸਾਲ ਦੇ ਵਿੱਚ ਤੁਹਾਡੀ ਉਮਰ 71 ਸਾਲ ਦੀ ਹੋ ਗਈ, ਉਹਦੀ ਦਸੰਬਰ ਤੱਕ। ਮੰਨ ਲਓ ਕਿ ਤੁਹਾਨੂੰ ਕੋਈ ਤੁਹਾਡੇ ਬਜ਼ੁਰਗ ਨੇ ਘਰੇ ਤੇ ਉਹਨਾਂ ਦੇ RRSP account ਦੇ ਵਿੱਚ ਤੁਸੀਂ ਪੈਸਾ ਪਾਉਣਾ, ਤੇ ਜਿਹੜੇ ਸਾਲ ਦੇ ਵਿੱਚ ਉਹ 71 ਸਾਲ ਦੇ ਹੋ ਗਏ, 71 ਈਅਰ ਓਲਡ ਹੋ ਗਏ, ਉਸ ਸਾਲ ਦੀ ਦਸੰਬਰ ਤੱਕ, ਐਂਡ ਤੱਕ ਤੁਸੀਂ ਪੈਸੇ ਪਾ ਸਕਦੇ ਹੋ, ਉਸ ਤੋਂ ਬਾਅਦ ਨਹੀਂ। ਉਹ ਕੰਟਰੀਬਿਊਸ਼ਨ ਤੁਸੀਂ ਕਰ ਸਕਦੇ ਆ, ਮੈਕਸੀਮਮ ਤੁਹਾਡੀ ਏਜ ਲਿਮਟ ਆ। ਤੇ ਜੇ ਤੁਸੀਂ ਯੰਗ ਆ ਤੇ ਫਿਰ ਤੇ ਤੁਸੀਂ ਕਰੀ ਜਾਣਾ ਆ। ਹੁਣ ਉਸ ਤੋਂ ਬਾਅਦ ਅੱਗੇ ਜਿਹੜੀ ਆ ਇੱਕ ਰਾਜ ਦੀ ਗੱਲ RRSP ਦੀ, ਉਹ ਇਹ ਆ ਕਿ ਜੇ ਤੁਸੀਂ RRSP ਦੇ ਵਿੱਚ ਪੈਸੇ ਪਾ ਰਹੇ ਆ, ਡਿਪੋਜ਼ਿਟ ਕਰ ਰਹੇ ਆ, ਤੇ ਉਹ ਜਦੋਂ ਤੁਸੀਂ 71 ਸਾਲ ਤੋਂ ਬਾਅਦ ਏਜ ਤੁਹਾਡੀ ਹੋ ਗਈ 72 ਦੀ, ਤੇ ਤੁਹਾਨੂੰ ਉਹਦੇ ਵਿੱਚੋਂ ਮਿਨੀਮਮ ਪੈਸੇ ਕਢਾਉਣੇ ਪਿਆ ਕਰਨੇ ਆ। ਤੇ ਉਹ ਪੈਸੇ ਕਢਾਉਣ ਦੇ ਲਈ ਇਹ ਫਿਰ ਕੀ ਕਰਨਾ ਪੈਂਦਾ ਤੁਹਾਨੂੰ ਕਿ ਜਿਹੜਾ ਆਪਣਾ RRSP account ਆ ਉਹ RRIF ਦੇ ਵਿੱਚ ਟਰਾਂਸਫਰ ਕਰਨਾ ਪੈਂਦਾ, ਜਿਹਨੂੰ ਕਹਿ ਦਿੰਦੇ ਨੇ ਰਜਿਸਟਰਡ ਰਿਟਾਇਰਮੈਂਟ ਇਨਕਮ ਫੰਡ। ਹੁਣ ਇਹਦੇ ਨਾਮ ਦੇ ਵਿੱਚ ਹੀ ਲਿਖਿਆ ਹੋਇਆ ਇਨਕਮ ਫੰਡ, ਕਿ ਉਦੋਂ ਫਿਰ ਇਹ ਤੁਹਾਡੀ ਇਨਕਮ ਬਣਨੀ ਸ਼ੁਰੂ ਹੋ ਜਾਊਗੀ। ਸੋ ਜਦੋਂ ਤੁਸੀਂ 72 ਸਾਲਾਂ ਦੇ ਹੋਗੇ, ਉਸ ਤੋਂ ਬਾਅਦ ਤੁਸੀਂ RRSP ਦੇ ਵਿੱਚ ਪੈਸੇ ਨਹੀਂ ਰੱਖ ਸਕਦੇ, ਤੁਹਾਨੂੰ RRIF ਦੇ ਵਿੱਚ ਟਰਾਂਸਫਰ ਕਰਨੇ ਪੈਂਦੇ ਨੇ। ਤੇ ਫਿਰ ਤੁਹਾਨੂੰ ਮਿਨੀਮਮ ਪੈਸੇ ਜਿਹੜੇ ਹਰ ਸਾਲ ਉਹ ਕਢਾਉਣੇ ਹੀ ਪੈਂਦੇ ਨੇ, ਉਹ ਮੈਂਡੇਟਰੀ ਆ, ਤੁਸੀਂ ਕਢਵਾਉਣੇ ਆ, ਜੋ ਕਿ ਨੰਬਰ ਹੈਗਾ ਜਿਹੜੇ ਵੀ ਤੁਹਾਡੇ ਉੱਥੇ ਪੈਸੇ ਪਏ ਹੋਏ ਨੇ, ਜਿੱਦਾਂ ਕਿ 5% ਮਿਨੀਮਮ ਤੁਹਾਨੂੰ ਕਢਾਉਣਾ ਪੈਣਾ। ਉਹ ਤੁਸੀਂ ਜਾ ਕੇ ਚਾਰਟ ਦੇਖ ਸਕਦੇ ਹੋ ਗੂਗਲ ਤੇ, ਚਾਹੇ ਸਰਚ ਕਰ ਲਿਓ ਕਿ RRIF minimum withdrawal, ਤੇ ਤੁਹਾਨੂੰ ਉਹ ਨੰਬਰ ਪਤਾ ਲੱਗ ਜਾਊਗਾ ਕਿੰਨਾ ਕੁ ਤੁਸੀਂ ਕਢਾਉਣਾ ਆ। ਜਿੱਦਾਂ ਜਿੱਦਾਂ ਤੁਹਾਡੀ ਏਜ ਵੱਧਦੀ ਜਾਂਦੀ ਆ, 72 ਤੋਂ ਤੁਸੀਂ 73 ਤੇ ਚੱਲ ਗਏ, 74 ਤੇ ਚੱਲ ਗਏ, ਤੇ ਉਹ ਫਿਰ ਤੁਹਾਡੀ ਪਰਸੈਂਟੇਜ ਵੀ RRIF ਦਾ ਜਿਹੜਾ ਮਿਨੀਮਮ ਅਮਾਉਂਟ ਕਢਾਉਣੀ ਆ ਉਹਦੀ ਹਰ ਸਾਲ ਵੱਧਦੀ ਜਾਂਦੀ ਆ। ਪਰ ਯਾਦ ਰੱਖਣ ਵਾਲੀ ਤੇ ਰਾਜ ਵਾਲੀ ਗੱਲ ਇਹ ਹੈ ਇਹਦੇ ਵਿੱਚ ਕਿ ਤੁਹਾਨੂੰ ਇਹ ਕਢਾਉਣੇ ਹੀ ਪੈਣੇ ਆ, ਮਿਨੀਮਮ ਵਿਡਰਾਲ ਤੁਹਾਨੂੰ ਕਰਨਾ ਪੈਂਦਾ ਆ 71 ਦੀ ਏਜ ਤੋਂ ਬਾਅਦ।
ਕਿ RRSP account ਦੇ ਵਿੱਚ ਜਦੋਂ ਤੁਸੀਂ ਵਿਡਰਾਅ ਕਰਨਾ ਆ, ਉਸ ਅਮਾਉਂਟ ਤੇ ਤੁਹਾਨੂੰ ਟੈਕਸ ਲੱਗਣਾ ਹੈ ਐਂਡ ਤੇ ਜਾ ਕੇ, ਜਿਹੜਾ ਵੀ ਤੁਸੀਂ ਆਪਣਾ ਪੈਸਾ ਪਾਇਆ ਤੇ ਬਾਕੀ ਜਿਹੜਾ ਤੁਹਾਨੂੰ ਗਰੋਥ ਮਿਲੀ। ਜਿਹੜਾ ਵੀ ਤੁਸੀਂ ਆਪਣਾ ਪੈਸਾ ਪਾਇਆ, ਮੰਨ ਲਓ ਕਿ ਟੋਟਲ ਲਾਈਫ ਟਾਈਮ ਤੁਸੀਂ ਜਿੰਨੇ ਵੀ ਆਪਣੇ ਪੈਸੇ ਪਾ ਦਿੱਤੇ ਤੇ ਉੱਤੇ ਤੁਹਾਨੂੰ ਵਿਆਜ ਵੀ ਮਿਲ ਗਿਆ। ਜਦੋਂ ਤੁਸੀਂ ਵਿਡਰਾਅ ਕਰੋਗੇ ਸਾਲ ਤੇ, ਜਿਹੜੇ ਵੀ ਸਾਲ ਦੇ ਵਿੱਚ ਤੁਸੀਂ ਪੈਸਾ ਕਢਾ ਰਹੇ ਆ RRSP ਦੇ ਵਿੱਚੋਂ, ਜਾਂ ਜੇ ਉਹ 71 ਦੀ ਏਜ ਤੋਂ ਬਾਅਦ ਕਢਾ ਰਹੇ ਆ ਤੇ ਉਹ RRIF ਦੇ ਵਿੱਚੋਂ ਕਢਵਾ ਰਹੇ ਆ, ਤੇ ਤੁਹਾਨੂੰ ਉਹਦੇ ਉੱਪਰ ਜਿਹੜੀ ਅਮਾਉਂਟ ਕੱਢ ਰਹੇ ਹੋ ਉੱਤੇ ਟੈਕਸ ਲੱਗਣਾ ਆ। ਸੋ ਸ਼ੁਰੂਆਤ ਦੇ ਵਿੱਚ ਇਹ ਟੈਕਸ ਡਿਡਕਟੇਬਲ ਆ, ਤੁਹਾਨੂੰ ਟੈਕਸ ਨਹੀਂ ਲੱਗਦਾ, ਟੈਕਸ ਦੀ ਛੋਟ ਮਿਲ ਜਾਂਦੀ ਆ। ਪਰ ਐਂਡ ਦੇ ਉੱਪਰ ਜਾ ਕੇ ਜਦੋਂ ਤੁਸੀਂ ਪੈਸੇ ਕਢਵਾਉਣੇ ਇਹਦੇ ਵਿੱਚੋਂ, ਤਾਂ ਉਹਦੇ ਉੱਪਰ ਤੁਹਾਨੂੰ ਜਿਹੜਾ ਟੈਕਸ ਆ ਉਹ RRSP ਦੇ ਉੱਪਰ ਲੱਗ ਜਾਂਦਾ ਆ। ਤੇ ਉਹ ਟੈਕਸ ਕਿੰਨਾ ਲੱਗਣਾ ਆ ਉਹ ਡਿਪੈਂਡ ਕਰੂਗਾ ਕਿ ਜਿਹੜੇ ਵੀ ਸਾਲ ਦੇ ਵਿੱਚ ਤੁਸੀਂ ਪੈਸੇ ਕਢਾਏ ਆ, ਵਿਡਰਾਅ ਕਰਿਆ RRSP ਦੇ ਵਿੱਚੋਂ, ਉਸ ਸਾਲ ਦੇ ਵਿੱਚ ਤੁਹਾਡੀ ਇਨਕਮ ਕਿੰਨੀ ਆ, ਉਸ ਇਨਕਮ ਦੇ ਹਿਸਾਬ ਨਾਲ ਫਿਰ ਤੁਹਾਡਾ ਟੈਕਸ ਜਿਹੜਾ ਕੈਲਕੂਲੇਟ ਹੋਊਗਾ। ਤੇ ਵਿਦਹੋਲਡਿੰਗ ਟੈਕਸ ਵੀ ਹੁੰਦਾ RRSP ਦੇ ਵਿੱਚ। ਜੇ ਤੁਸੀਂ ਪਹਿਲਾਂ ਅਰਲੀ ਰਿਟਾਇਰਮੈਂਟ ਤੋਂ RRSP withdraw ਕਰਦੇ ਹੋ ਤਾਂ ਤੁਹਾਨੂੰ ਪਹਿਲਾਂ ਹੀ ਟੈਕਸ ਹੋਲਡ ਕਰਕੇ ਤੇ ਬਾਅਦ ਦੇ ਵਿੱਚ ਜਿੰਨੀ ਅਮਾਉਂਟ ਬਚਦੀ ਆ ਉਹ ਦੇ ਦਿੱਤੀ ਜਾਂਦੀ ਆ। ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਵਿਦਹੋਲਡਿੰਗ ਟੈਕਸ ਦੇ ਬਾਰੇ ਵੀ ਪਤਾ ਹੋਣਾ ਚਾਹੀਦਾ ਤੇ ਜਦੋਂ ਵਿਡਰਾਅ ਕੀਤਾ ਉਦੋਂ ਟੈਕਸ ਲੱਗਣਾ, ਇਹਦੇ ਬਾਰੇ ਵੀ ਤੁਹਾਨੂੰ ਆਈਡੀਆ ਹੋਣਾ ਚਾਹੀਦਾ ਹੈ ਜੀ। ਹੁਣ ਅੱਗੇ ਜੇ ਆਪਾਂ ਗੱਲ ਕਰੀਏ ਤਾਂ RRSP ਨੂੰ ਇਨਵੈਸਟ ਕਿੱਥੇ ਕਰ ਸਕਦੇ ਹਾਂ। ਸੋ ਹੁਣ ਇਹ ਸਮਝਣ ਲਈ ਤੁਸੀਂ ਥੋੜ੍ਹਾ ਜਿਹਾ ਸਮਝਣਾ ਹੈ ਕਿ RRSP ਜਿਹੜਾ ਆ ਉਹ ਇੱਕ ਘਰ ਆ। RRSP ਜਿਹੜਾ ਅਕਾਊਂਟ ਆ ਉਹ ਇੱਕ ਤੁਸੀਂ ਘਰ ਬਾਏ ਕਰ ਰਹੇ ਆ, ਉਹਦੇ ਵਿੱਚ ਹੁਣ ਅੱਗੇ ਵੱਖ-ਵੱਖ ਕਮਰੇ ਨੇ, ਉਸ ਕਮਰੇ ਦੇ ਵਿੱਚ ਤੁਸੀਂ ਕਿਤੇ ਵੀ ਪੈਸਾ ਰੱਖ ਸਕਦੇ ਹੋ। ਹੁਣ ਜਦੋਂ ਤੁਸੀਂ RRSP ਘਰ ਬਾਏ ਕਰ ਲਿਆ, ਯਾਨੀ ਕਿ ਅਕਾਊਂਟ ਖੋਲ੍ਹ ਲਿਆ, ਉਸ ਘਰ ਦਾ ਕੁੰਡਾ ਖੋਲ੍ਹ ਲਿਆ, ਦਰਵਾਜ਼ਾ ਓਪਨ ਕਰ ਲਿਆ, ਅੱਗੇ ਜਾ ਕੇ ਇੱਕ ਕਮਰਾ ਉਹਦੇ ਵਿੱਚ ਜਿਹੜਾ ਹੈਗਾ ਕਿ ਸਟਾਕਸ, ਜੇ ਤੁਸੀਂ ਉਸ ਕਮਰੇ ਦੇ ਵਿੱਚ ਪੈਸੇ ਰੱਖਦੇ, ਉਸ ਰੂਮ 'ਚ ਨਾਮ ਪੈਸੇ ਰੱਖਦੇ, ਉਹਦਾ ਨਾਂ ਹੈਗਾ ਸਟਾਕ, ਤੇ ਉਹ ਪੈਸਾ ਤੁਹਾਡਾ ਸਟਾਕ ਮਾਰਕੀਟ ਦੇ ਵਿੱਚ ਇਨਵੈਸਟ ਹੋ ਸਕਦਾ। ਜੇ ਤੁਸੀਂ RRSP ਦੇ ਵਿੱਚ ਘਰ ਦੇ ਵਿੱਚ ਵੜ ਕੇ ਤੇ ਇੱਕ ਕਮਰੇ ਦਾ ਨਾਮ ਹੈਗਾ ਜੀ ਬੌਂਡਸ, ਬੌਂਡਸ ਦੇ ਵਿੱਚ ਪੈਸਾ ਰੱਖ ਸਕਦੇ ਹਾਂ। ਇੱਕ ਕਮਰੇ ਦਾ ਨਾਮ ਹੈਗਾ ਜੀ ETF, ETF 'ਚ ਪੈਸਾ ਰੱਖ ਸਕਦੇ ਹਾਂ। ਇੱਕ ਕਮਰੇ ਦਾ ਨਾਮ ਹੈਗਾ ਜੀ ਮਿਊਚੁਅਲ ਫੰਡ, ਮਿਊਚੁਅਲ ਫੰਡ 'ਚ ਪੈਸਾ ਰੱਖ ਸਕਦੇ ਹਾਂ। ਸੋ RRSP account ਖੁਲ੍ਹਾ ਕੇ ਅੱਗੇ ਤੁਸੀਂ ਕਿਤੇ ਵੀ ਪੈਸੇ ਨੂੰ ਇਨਵੈਸਟ ਕਰ ਸਕਦੇ ਹੋ, ਚਾਹੇ ਉਹ ਤੁਸੀਂ ਸਟਾਕਸ ਦੇ ਵਿੱਚ ਇਨਵੈਸਟ ਕਰ ਲਓ, ਚਾਹੇ ਬੌਂਡਸ 'ਚ, ਚਾਹੇ ਮਿਊਚੁਅਲ ਫੰਡ 'ਚ, ਚਾਹੇ ETF 'ਚ ਕਰ ਲਓ, ਚਾਹੇ GIC ਵੀ ਕਰਵਾ ਲਓ, ਜਿੱਥੇ ਕਿ ਤੁਹਾਨੂੰ ਇੱਕ ਗਰੰਟੀ ਰਿਟਰਨ ਮਿਲ ਜਾਂਦੀ ਹੈ। ਹੁਣ ਇਕੱਲਾ ਅਕਾਊਂਟ ਹੀ ਨਹੀਂ ਓਪਨ ਕਰਨਾ, ਉਸ ਪੈਸੇ ਨੂੰ ਅੱਗੇ ਇਨਵੈਸਟ ਵੀ ਕਰਨਾ ਬਹੁਤ ਜ਼ਰੂਰੀ ਆ। ਉਹਦੇ ਬਾਰੇ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਆ। ਜੇ ਨਹੀਂ ਹੈਗੀ ਤਾਂ ਮੈਂ ਸਮੇਂ-ਸਮੇਂ 'ਤੇ ਵੀਡੀਓ ਪਾਉਂਦਾ ਹੀ ਰਹਿੰਦਾ ਕਿ ਕਿੱਥੇ ਕੁ ਆਪਾਂ ਪੈਸਾ ਇਨਵੈਸਟ ਕਰ ਸਕਦੇ ਹਾਂ, ਖਾਸ ਕਰਕੇ ਸਟਾਕ ਮਾਰਕੀਟ ਦੇ ਵਿੱਚ, ਤੇ ਕਿਹੜੇ-ਕਿਹੜੇ ਸਟਾਕ ਤੁਸੀਂ ਬਾਏ ਕਰ ਸਕਦੇ ਆ। ਹੁਣ ਜੇ ਤੁਹਾਡੇ ਚੋਂ ਕਿਸੇ ਦਾ RRSP account ਨਹੀਂ ਹੈਗਾ, ਜਿਹਨੇ ਇੱਥੋਂ ਤੱਕ ਵੀਡੀਓ ਸੁਣ ਲਈ ਆ, ਤੇ ਸਭ ਤੋਂ ਪਹਿਲਾਂ ਤੇ ਤੁਹਾਡਾ ਧੰਨਵਾਦ ਆ ਕਿ ਤੁਸੀਂ ਸੁਣ ਰਹੇ ਹੋ ਤੇ ਹੋਰਾਂ ਦੇ ਨਾਲ ਸ਼ੇਅਰ ਵੀ ਕਰਦੇ ਹੋ। ਬਟ ਜੇ ਅਕਾਊਂਟ ਨਹੀਂ ਹੈਗਾ ਤੇ ਇਸ ਅਕਾਊਂਟ ਨੂੰ ਤੁਸੀਂ ਕਿਸੇ ਬੈਂਕ ਦੇ ਵਿੱਚ ਵੀ ਜਾ ਕੇ ਖੁਲਵਾ ਸਕਦੇ ਆ, ਜਿਹੜੀ ਬੈਂਕ ਦੇ ਨਾਲ ਤੁਸੀਂ ਡੀਲ ਕਰ ਰਹੇ ਆ ਕੈਨੇਡਾ ਦੇ ਵਿੱਚ।
ਦੂਸਰਾ, ਤੁਸੀਂ ਕਈ ਇੰਸਟੀਟਿਊਸ਼ਨ ਹੁੰਦੇ ਨੇ, ਇਨਵੈਸਟਮੈਂਟ ਫਰਮ ਨੇ, ਉਹਨਾਂ ਦੇ ਨਾਲ ਅਕਾਊਂਟ ਖੁਲਵਾ ਸਕਦੇ ਆ। ਤੇ ਤੀਸਰਾ, ਤੁਸੀਂ ਕਿਸੇ ਬਰੋਕਰ ਦੇ ਨਾਲ ਵੀ ਅਕਾਊਂਟ ਓਪਨ ਖੋਲ੍ਹ ਸਕਦੇ ਆ ਆਪ ਬੈਠੇ ਘਰੇ। ਤੇ ਉਹਦਾ ਮੈਂ ਲਿੰਕ ਇੱਥੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਣਾ ਆ, ਜਾਂ ਜਿਹੜੀ ਆਪਣੀ ਵੈਬਸਾਈਟ ਆ stocktalkforu.com, ਉਹਦੇ ਮੇਨ ਪੇਜ ਤੇ ਜਾਓਗੇ ਤਾਂ ਪਹਿਲੇ ਪੇਜ ਤੇ ਤੁਹਾਨੂੰ ਆ ਜਾਊਗਾ ਕਿ ਓਪਨ ਟ੍ਰੇਡਿੰਗ ਅਕਾਊਂਟ। ਉੱਥੇ ਜਾ ਕੇ ਤੁਸੀਂ ਕਿਸੇ ਵੀ ਬਰੋਕਰ ਦੇ ਨਾਲ ਆਪਣਾ RRSP account ਜਿਹੜਾ ਓਪਨ ਕਰ ਸਕਦੇ ਆ। ਸੋ ਇਸ ਵੀਡੀਓ ਦੇ ਵਿੱਚ ਵੀ ਲਿੰਕ ਹੈਗਾ ਆ, ਉੱਥੇ ਜਾ ਕੇ ਵੀ ਤੁਸੀਂ ਆਪੇ ਐਪਲੀਕੇਸ਼ਨ ਫਿਲ ਕਰਕੇ RRSP account open ਕਰ ਸਕਦੇ ਆ ਜੇ ਕਿਸੇ ਨੇ ਕਰਨਾ ਤਾਂ। ਹੁਣ ਕਈ ਬੰਦਿਆਂ ਦਾ ਕੁਐਸਚਨ ਆ ਜਾਂਦਾ ਕਿ ਅਸੀਂ RRSP ਦੇ ਵਿੱਚ ਹੁਣ ਤੱਕ ਕਦੇ ਪੈਸੇ ਨਹੀਂ ਪਾਏ, ਜਦੋਂ ਦੇ ਕੈਨੇਡਾ ਦੇ ਵਿੱਚ ਆਏ ਆ, ਸਾਨੂੰ ਕਿੱਦਾਂ ਪਤਾ ਲੱਗੂਗਾ ਕਿ ਅਸੀਂ ਕਿੰਨੇ ਪੈਸੇ ਪਾ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਤੁਸੀਂ ਪਿਛਲੇ ਸਾਲਾਂ ਦੇ ਪੈਸੇ ਪਾ ਸਕਦੇ ਆ। ਉਹ ਸਿੰਪਲ ਜਿਹਾ ਕੰਮ ਆ, ਤੁਸੀਂ ਆਪਣੇ ਜਿਹੜਾ CRA ਦਾ ਅਕਾਊਂਟ ਆ, CRA ਨੂੰ ਕਾਲ ਕਰਕੇ ਵੀ ਪੁੱਛ ਸਕਦੇ ਹੋ। ਜੇ ਨਹੀਂ ਆ ਤੇ ਜਿਹੜਾ CRA ਦਾ ਅਕਾਊਂਟ ਆ ਉੱਤੇ ਲੌਗਇਨ ਕਰ ਲਓ, ਜੇ ਆਨਲਾਈਨ ਐਕਸੈਸ ਹੈਗਾ ਤੁਹਾਡਾ, ਤਾਂ ਉੱਥੇ ਤੁਹਾਨੂੰ ਪੇਜ ਤੇ ਜਾ ਕੇ ਪਤਾ ਲੱਗ ਜਾਊਗਾ ਕਿ ਤੁਹਾਡੀ ਜਿਹੜੀ RRSP ਦੀ ਡਿਪੋਜ਼ਿਟ ਲਿਮਟ ਆ ਜਾਂ ਓਵਰਆਲ ਲਿਮਟ ਕਿੰਨੇ ਡਿਪੋਜ਼ਿਟ ਕਰ ਸਕਦੇ ਹੋ, ਕਿੰਨੀ ਪਈ ਹੋਈ ਆ। ਉਹ ਪੈਸੇ ਤੁਸੀਂ ਫਿਰ ਡਿਪੋਜ਼ਿਟ ਕਰ ਸਕਦੇ ਆ ਜੀ। ਐਕਸਟਰਾ ਨਾ ਡਿਪੋਜ਼ਿਟ ਕਰ ਦਿਓ, ਕਿਉਂਕਿ ਇਹਦੇ ਵਿੱਚ ਇੱਕ ਹੋਰ ਰਾਜ ਦੀ ਗੱਲ ਇਹ ਆ ਕਿ ਜੇ ਤੁਸੀਂ ਐਕਸਟਰਾ ਡਿਪੋਜ਼ਿਟ ਕਰ ਦਿੰਦੇ ਆ RRSP ਦੇ ਵਿੱਚ, ਤੇ ਫਿਰ ਬਾਅਦ ਦੇ ਵਿੱਚ ਤੁਹਾਨੂੰ ਫੀਸ ਵੀ ਲੱਗ ਜਾਂਦੀ ਆ, ਇੱਕ ਤਰ੍ਹਾਂ ਦੀ ਪੈਨਲਟੀ ਲੱਗ ਜਾਂਦੀ ਆ ਤੁਹਾਡੇ ਪੈਸੇ ਦੇ ਉੱਪਰ। ਉਹ ਕਿੰਨੀ ਲੱਗਦੀ ਆ, ਉਹ ਤੁਹਾਨੂੰ ਮੈਂ ਅੱਗੇ ਦੱਸਦਾ। ਹੁਣ ਬਾਹਲੇ ਲੋਕਾਂ ਨੂੰ ਜਿਨ੍ਹਾਂ ਨੇ RRSP account open ਕਰਿਆ ਹੁੰਦਾ, ਇਸ ਚੀਜ਼ ਬਾਰੇ ਨਹੀਂ ਪਤਾ ਹੁੰਦਾ ਕਿ RRSP ਦੇ ਵਿੱਚ ਤੁਹਾਨੂੰ ਓਵਰ ਕੰਟਰੀਬਿਊਸ਼ਨ ਦੀ ਲਿਮਟ ਦਿੱਤੀ ਜਾਂਦੀ ਹੈ, ਯਾਨੀ ਕਿ ਜਿੰਨੇ ਤੁਹਾਡੇ ਬਣਦੇ ਆ ਪੈਸੇ, ਉਹ ਤੋਂ ਤੁਸੀਂ ਲਾਈਫ ਟਾਈਮ ਦੇ ਵਿੱਚ 2000 ਐਕਸਟਰਾ ਪਾ ਸਕਦੇ ਹੋ। ਕਿਤੇ ਗਲਤੀ ਦੇ ਨਾਲ ਬੰਦੇ ਕੋਲ ਪੈ ਜਾਂਦਾ, ਵੈਸੇ ਤਾਂ ਆਪਾਂ ਉਹ ਵੀ ਨਹੀਂ ਪਾਉਣਾ, ਕੋਸ਼ਿਸ਼ ਕਰਨੀ ਆ ਨਾ ਪਾਈਏ, ਪਰ ਕਿਤੇ ਨਾ ਕਿਤੇ ਜੇ ਤੁਹਾਡੇ ਕੋਲ ਭੁਲੇਖੇ ਦੇ ਨਾਲ ਪੈ ਵੀ ਜਾਂਦਾ ਤੇ ਇੱਕੋ $2000 ਦਾ ਉਹਨਾਂ ਨੇ ਗੈਪ ਦਿੱਤਾ ਹੋਇਆ ਕਿ ਤੁਹਾਡੇ ਕੋਲ ਐਕਸਟਰਾ ਜੇ ਭੁਲੇਖੇ ਦੇ ਨਾਲ ਪੈ ਵੀ ਗਿਆ ਤੇ ਕੋਈ ਚੱਕਰ ਨਹੀਂ। ਬਟ ਜੇ ਉਸ ਤੋਂ ਵੀ ਵੱਧ ਪੈ ਜਾਂਦੇ ਆ, ਉਹ ਜਿਹੜਾ 2000 ਉਹ ਹਰ ਸਾਲ ਦਾ ਨਹੀਂ ਆ, ਉਹ 2000 ਲਾਈਫ ਟਾਈਮ ਦਾ, ਇਹ ਯਾਦ ਰੱਖਣਾ। ਇਹ ਨਹੀਂ ਕਿ ਹਰ ਸਾਲ 2000 ਐਕਸਟਰਾ ਪੈਸਾ ਪਾ ਸਕਦਾ, ਨਾ, ਲਾਈਫ ਟਾਈਮ ਟੋਟਲ ਤੁਹਾਡੇ ਕੋਲ 2000 ਕਿਤੇ ਭੁਲੇਖੇ ਦੇ ਨਾਲ ਐਕਸਟਰਾ ਪੈ ਸਕਦਾ। ਪਰ ਜੇ ਉਸ ਤੋਂ ਵੀ ਜ਼ਿਆਦਾ ਪੈ ਗਏ, ਮੰਨ ਲਓ ਕਿ 2000 ਦੀ ਜਗ੍ਹਾ ਤੁਹਾਡੇ ਕੋਲ 5000 ਐਕਸਟਰਾ ਪੈ ਗਿਆ, ਤੇ ਜਿਹੜਾ ਉੱਪਰ 3000 ਪੈ ਗਿਆ ਜੀ, 2000 ਤੇ ਤੁਹਾਨੂੰ ਉਹਨਾਂ ਇੱਕ ਕੁਸ਼ਨ ਦਿੱਤਾ ਹੋਇਆ ਸੀ, ਸਪੇਸ ਦਿੱਤੀ ਹੋਈ ਸੀ, ਬਟ ਜਿਹੜਾ ਉਸ ਤੋਂ ਉੱਪਰ 3000 ਐਕਸਟਰਾ ਪੈ ਗਿਆ, ਉੱਤੇ ਫਿਰ ਤੁਹਾਨੂੰ 1% ਪੈਨਲਟੀ ਲੱਗਦੀ ਆ। 1% ਉਸ $3000 ਤੇ ਤੁਹਾਨੂੰ ਐਵਰੀ ਮੰਥ ਟੈਕਸ ਉਹ ਲੈਣਗੇ ਜੀ, ਐਵਰੀ ਮੰਥ, ਜਦੋਂ ਤੱਕ ਤੁਸੀਂ ਉਹ ਪੈਸੇ ਜਾਂ ਕੱਢਦੇ ਨਹੀਂ ਆ ਤੇ ਜਾਂ ਉਹ ਟੈਕਸ ਉਹਨਾਂ ਦਾ ਤੁਸੀਂ ਉਹ ਪੇ ਕਰੀ ਜਾਓਗੇ ਜਿਹੜਾ ਉੱਪਰਲਾ $3000 ਆ। ਸੋ ਇੱਕ 1% ਪੈਨਲਟੀ ਲੱਗ ਜਾਂਦੀ ਹੈ ਐਵਰੀ ਮੰਥ ਦੀ। ਸੋ ਮੇਕ ਸ਼ੋਰ ਕਿ ਜਦੋਂ ਵੀ ਤੁਸੀਂ RRSP account open ਕਰਦੇ ਆ, ਉਹ ਆਪਣੀ ਜਿਹੜੀ ਤੁਹਾਡੀ ਕੰਟਰੀਬਿਊਸ਼ਨ ਲਿਮਟ ਆ ਉਸ ਤੋਂ ਜ਼ਿਆਦਾ ਪੈਸੇ ਨਾ ਪਾਓ।
ਹੁਣ ਨੈਕਸਟ RRSP ਦੇ ਵਿੱਚ ਕੀ ਆ ਕਿ ਕਈ ਬੰਦੇ ਕੀ ਕਰਦੇ ਆ, RRSP ਆਪਣੇ ਸਪਾਊਸ ਦੇ ਨਾਮ ਤੇ ਵੀ ਓਪਨ ਕਰ ਦਿੰਦੇ ਆ। ਯਾਨੀ ਕਿ ਜਿਹੜੀ ਤੁਹਾਡੀ ਇਨਕਮ ਆ, ਉਹਦੇ ਹਿਸਾਬ ਨਾਲ ਤੁਸੀਂ ਜੇ ਤੁਹਾਡਾ ਸਪਾਊਸ ਕੰਮ ਵਗੈਰਾ ਨਹੀਂ ਕਰ ਰਿਹਾ ਤੇ ਕਈ ਵਾਰੀ ਆਪਾਂ ਉਹਦੀ RRSP open ਕਰ ਦਿੰਦੇ ਆ। ਹੁਣ ਉਹਦੇ ਵਿੱਚ ਤੁਹਾਨੂੰ ਰਾਜ ਦੀ ਗੱਲ ਥੋੜ੍ਹੀ ਜਿਹੀ ਇਹ ਪਤਾ ਹੋਣੀ ਚਾਹੀਦੀ ਆ ਕਿ ਜੇ ਤੁਸੀਂ 71 ਸਾਲ ਦੀ ਏਜ ਤੇ ਹੋ ਗਏ ਆ ਤੇ ਜੇ ਤੁਹਾਡਾ ਸਪਾਊਸ 65 ਸਾਲ ਦਾ ਜੇ, ਮੰਨ ਲਓ ਤੁਹਾਡੀ ਏਜ 71 ਦੀ ਹੋ ਗਈ, ਤੁਹਾਡਾ ਸਪਾਊਸ 65 ਸਾਲ ਦਾ ਆ, ਤੁਸੀਂ ਆਪਣੀ RRSP ਤੇ ਕਰਨੀ ਬੰਦ ਕਰ ਦੇਣੀ ਕਿਉਂਕਿ ਹੁਣ 71 ਤੇ ਤੁਸੀਂ ਅੱਗੇ ਜਾ ਕੇ ਨਹੀਂ ਡਿਪੋਜ਼ਿਟ ਕਰ ਸਕਦੇ। ਪਰ ਜੇ ਤੁਹਾਡਾ ਸਪਾਊਸ ਆ ਜਿਹੜਾ ਉਹ 65 ਦਾ, ਤੁਸੀਂ ਉਹਦੀ RRSP ਦੇ ਵਿੱਚ ਸਪਾਊਸਲ RRSP open ਕਰਕੇ ਪੈਸੇ ਅਜੇ ਵੀ ਪਾ ਸਕਦੇ ਹੋ ਜਦੋਂ ਤੱਕ ਉਹ 71 ਦਾ ਨਹੀਂ ਹੁੰਦਾ। ਨੈਕਸਟ, ਬਹੁਤ ਸਾਰੇ ਬੰਦੇ RRSP open ਕਰ ਲੈਂਦੇ ਆ ਜੀ ਆਪਣੇ EMPLOYER ਤੇ। ਜਦੋਂ ਤੁਸੀਂ ਕਿਤੇ ਜੌਬ ਸ਼ੁਰੂ ਕਰਦੇ ਆ, ਵਧੀਆ ਕੰਪਨੀ ਦੇ ਵਿੱਚ ਆ, ਗੌਰਮੈਂਟ ਜੌਬ ਆ ਜਾਂ ਕੋਈ ਵੀ ਜੌਬ ਆ, ਉੱਥੇ EMPLOYER ਤੁਹਾਨੂੰ ਆਫਰ ਕਰਦੇ ਨੇ ਕਿ ਆਜੋ ਤੁਸੀਂ ਆਪਣੀ RRSP open ਕਰ ਲਓ। ਬਹੁਤ ਵਧੀਆ ਆਪਸ਼ਨ ਹੁੰਦੀ ਆ, ਖਾਸ ਕਰਕੇ ਜੇ EMPLOYER match ਕਰ ਰਹੇ। ਕਈ EMPLOYER ਤਾਂ ਜਿਹੜਾ ਤੁਹਾਡਾ ਕੰਟਰੀਬਿਊਸ਼ਨ ਆ ਉਹ ਮੈਚ ਹੀ ਕਰ ਦਿੰਦੇ ਨੇ, ਕਈ ਤੁਹਾਡੇ ਕੰਟਰੀਬਿਊਸ਼ਨ ਦਾ ਕੋਈ 2, 4, 5, 7% ਹਿੱਸਾ ਪਾਉਂਦੇ ਨੇ। ਸੋ ਇੱਕ ਤਰ੍ਹਾਂ ਦੀ ਆਪਾਂ ਦੇਖ ਲਈਏ ਕਿ ਉਹ ਤੁਹਾਡੇ ਪੈਸੇ ਦੇ ਉੱਪਰ ਜੇ ਤੁਸੀਂ $100 ਪਾ ਰਹੇ ਆ ਤੇ ਉਹ 5% ਵੀ ਪਾ ਰਹੇ ਨੇ, ਤਾਂ ਤੁਹਾਡਾ ਸਿੱਧਾ ਹੀ ਜਿਹੜਾ 5% ਇੱਕ ਤਰੀਕੇ ਦਾ ਵਿਆਜ ਤੁਹਾਨੂੰ ਮਿਲ ਰਿਹਾ, ਜਿੱਥੇ ਜੌਬ ਕਰ ਰਹੇ ਆ ਬੈਨੀਫਿਟ ਹੀ ਆ। ਸੋ ਉਹ ਜਿਹੜਾ ਕੰਟਰੀਬਿਊਸ਼ਨ ਆ ਉਹ ਜ਼ਰੂਰ ਤੁਹਾਨੂੰ ਲੈਣਾ ਚਾਹੀਦਾ ਜੇ ਕਿਤੇ EMPLOYER ਦੇ ਕੰਮ ਕਰਦੇ ਆ ਤਾਂ, ਜੇ ਤੁਹਾਨੂੰ ਆਫਰ ਹੋ ਰਿਹਾ। ਤੇ ਉੱਥੇ ਜਿਹੜੀ ਇਨਵੈਸਟਮੈਂਟ ਚੋਇਸ ਆ ਉਹ ਮੋਸਟਲੀ ਗਰੁੱਪ RRSP ਹੁੰਦੀ ਆ ਤੇ ਉੱਥੇ ਗਰੁੱਪ ਦੇ ਵਿੱਚ ਇਨਵੈਸਟਮੈਂਟ ਚੋਇਸ ਬਣੀ ਹੁੰਦੀ ਆ ਕਿ ਅਸੀਂ ਇੱਥੇ ਇਨਵੈਸਟ ਕਰਨਾ ਆ। ਪਰ ਜੇ ਤੁਹਾਨੂੰ ਉਹ ਆਪਸ਼ਨ ਦਿੰਦੇ ਆ ਕਿ ਤੁਸੀਂ ਆਪਣੇ ਕੋਈ ਵਧੀਆ ਜੇ ਪਰਸਨਲ ਚੋਇਸ ਬਣਾਉਣੀ ਆ ਕਿੱਥੇ RRSP ਨੂੰ ਇਨਵੈਸਟ ਕਰਨਾ, ਬਹੁਤ ਘੱਟ ਚਾਂਸ ਹੁੰਦੇ ਨੇ ਮਿਲਦੀ ਆ, ਬਟ ਜੇ ਉਹ ਕਿਤੇ ਹੈ ਆ ਤੇ ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਉਹਨੂੰ ਇਨਵੈਸਟ ਕਰਾ ਸਕਦੇ ਹੋ ਜਿਹੜੀ ਗਰੁੱਪ RRSP ਆ, ਜੇ ਕਿਤੇ ਤੁਸੀਂ ਕਰਨੀ ਹੋਵੇ ਤਾਂ, ਜੇ ਕਿਤੇ ਮੌਕਾ ਹੈ ਆ, ਤੁਹਾਡੇ ਆਫਰ ਹੈਗੀ ਉਹ ਵਾਲੀ ਤਾਂ। ਤੇ ਹੁਣ ਇੱਕ ਹੋਰ ਤੁਹਾਨੂੰ ਮੈਂ ਰਾਜ ਦੀ ਗੱਲ ਦੱਸ ਦਿੰਦਾ ਕਿ ਜਦੋਂ ਵੀ RRSP account open ਕਰਦੇ ਆ, ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰਵੇ ਕਿ ਜੇ ਤੁਹਾਡੇ RRSP ਦੇ ਵਿੱਚ ਕਾਫੀ ਜ਼ਿਆਦਾ ਤੁਸੀਂ ਕੰਟਰੀਬਿਊਸ਼ਨ ਕਰ ਰਹੇ ਆ, ਤੁਹਾਡੀ ਇਨਕਮ ਕਾਫੀ ਜ਼ਿਆਦਾ ਆ ਤੇ ਤੁਸੀਂ ਹਰ ਸਾਲ ਮੈਕਸ ਆਊਟ RRSP ਦੇ ਵਿੱਚ ਪੇ ਕਰ ਰਹੇ ਹੋ, ਤਾਂ ਰਿਟਾਇਰਮੈਂਟ ਤੇ ਜਾ ਕੇ ਇਹ ਕਿਤੇ ਨਾ ਕਿਤੇ ਹੋ ਸਕਦਾ, ਪੱਕਾ ਨਹੀਂ ਆ, ਹੋ ਸਕਦਾ ਤੁਹਾਡੀ CPP ਨੂੰ ਤੇ ਜਾਂ ਓਲਡ ਏਜ ਸਿਕਿਉਰਿਟੀ ਜਿਹੜੀ ਆਪਣੀ ਗੌਰਮੈਂਟ ਦੀ ਪੈਨਸ਼ਨ ਹੁੰਦੀ ਉਹਨੂੰ ਥੋੜ੍ਹਾ ਜਿਹਾ ਇੰਪੈਕਟ ਕਰ ਸਕਦਾ, ਕਿਉਂਕਿ ਤੁਹਾਡੀ ਆਪਣੀ ਪਰਸਨਲ ਇਨਕਮ ਹੀ ਰਿਟਾਇਰਮੈਂਟ ਤੇ ਜ਼ਿਆਦਾ ਹੋ ਜਾਣੀ ਆ ਤੇ ਫਿਰ ਕਈ ਵਾਰੀ ਉਹ ਜਿਹੜੇ ਗੌਰਮੈਂਟ ਦੇ ਬੈਨੀਫਿਟ ਆ ਉਹ ਥੋੜ੍ਹੇ ਬਹੁਤੇ ਆਪਾਂ ਨੂੰ ਘੱਟ ਜਾਂਦੇ ਆ। ਉਹ ਹਰ ਇੱਕ ਕੇਸ ਦੇ ਵਿੱਚ ਨਹੀਂ ਹੁੰਦਾ, ਸੋ ਕਿਸੇ ਨਾ ਕਿਸੇ ਕੇਸ ਦੇ ਵਿੱਚ ਹੋ ਸਕਦਾ ਉਹ ਤੁਸੀਂ ਜੇ ਆਪਣੀ ਕੈਲਕੂਲੇਟ ਕਰੋਗੇ ਕਿ ਕਿੰਨੀ ਤੁਹਾਡੀ CPP ਬਣਨੀ ਆ ਜੇ ਤੁਸੀਂ ਐਂਡ ਤੱਕ, ਸੌਰੀ, ਤੁਹਾਡੀ RRSP 'ਚੋਂ ਵਿਡਰਾਲ ਕਿੰਨਾ ਬਣਨਾ ਆ ਤੇ ਜੇ ਤੁਸੀਂ ਰਿਟਾਇਰਮੈਂਟ ਕਿਹੜੀ ਏਜ 'ਤੇ ਜਾ ਕੇ ਹੁੰਦੇ ਉੱਥੇ CPP old age security ਕਿੰਨੀ ਬਣਨੀ ਆ, ਤਾਂ ਤੁਹਾਨੂੰ ਥੋੜ੍ਹਾ ਜਿਹਾ ਪਤਾ ਲੱਗ ਸਕਦਾ ਆ ਉਹਨਾਂ ਚੀਜ਼ਾਂ ਦਾ ਵੀ।
ਬਾਕੀ ਬਹੁਤ ਸਾਰੇ ਲੋਕ ਕੀ ਕਰਦੇ ਨੇ ਕਿ ਜਦੋਂ RRSP ਦੇ ਵਿੱਚ ਵਧੀਆ ਕੰਟਰੀਬਿਊਸ਼ਨ ਹੋ ਜਾਂਦਾ ਆ, ਉਹ ਕਈ ਵਾਰੀ ਅਰਲੀ ਰਿਟਾਇਰਮੈਂਟ ਲੈ ਲੈਂਦੇ ਨੇ ਤਾਂ ਕਿ ਪਹਿਲਾਂ ਉਹ ਆਪਣਾ ਜਿਹੜੇ ਪੈਸੇ ਸੇਵ ਕਰੇ ਹੋਏ ਆ ਤੇ ਉਹ ਵਰਤ ਲੈਣ ਤੇ ਆਪਣੀ ਲਾਈਫ ਨੂੰ ਐਂਡ ਤੇ ਜਾ ਕੇ ਇੰਜੋਏ ਵੀ ਕਰ ਸਕਣ। ਸੋ ਐਂਡ ਆਫ ਦਾ ਡੇ, ਜੇ ਤੁਸੀਂ ਮਿਹਨਤ ਕਰ ਰਹੇ ਆ ਇਹਨਾਂ ਕੰਟਰੀਆਂ ਦੇ ਵਿੱਚ ਆਣ ਕੇ, ਕੈਨੇਡਾ ਵਰਗੀ ਕੰਟਰੀ ਦੇ ਵਿੱਚ ਦਿਨ ਰਾਤ ਹਾਰਡ ਵਰਕ ਕਰ ਰਹੇ ਆ, ਤੇ you deserve good retirement. ਤੇ ਜੇ ਤੁਹਾਡੇ ਚੋਂ ਕਿਸੇ ਦਾ ਪਲਾਨ ਹੈਗਾ ਉਸ ਚੀਜ਼ ਦਾ, ਤਾਂ RRSP account ਤੁਸੀਂ Open ਕਰ ਸਕਦੇ ਹੋ। ਬਾਕੀ ਤੁਸੀਂ ਸਲਾਹ ਜੇ ਬੈਂਕ ਦੇ ਵਿੱਚ ਜਾ ਰਹੇ ਆ ਤਾਂ ਬੈਂਕ ਦੇ ਉੱਥੇ ਤੁਹਾਨੂੰ ਫਾਈਨੈਂਸ਼ੀਅਲ ਐਡਵਾਈਜ਼ਰ ਮਿਲ ਜਾਣਗੇ, ਉਹ ਵੀ ਸਲਾਹ ਦੇ ਦੇਣਗੇ। ਤੇ ਬਹੁਤ ਸਾਰਾ ਕੁਝ ਜੇ ਇਹਦੇ ਬਾਰੇ ਤੁਸੀਂ ਪੜ੍ਹਨਾ ਜਾਂ ਥੋੜ੍ਹੀ ਜਿਹੀ ਰੁਚੀ ਰੱਖਦੇ ਆ ਤੇ ਕੈਨੇਡਾ ਦੀ ਜਿਹੜੀ ਵੈਬਸਾਈਟ ਆ ਉੱਥੇ ਜਾ ਕੇ ਤੁਸੀਂ ਰੀਡ ਕਰ ਸਕਦੇ ਆ, RRSP ਦੇ ਬਾਰੇ ਹੋਰ ਡੀਟੇਲ ਦੇ ਵਿੱਚ ਤੁਹਾਨੂੰ ਮਿਲ ਸਕਦਾ ਆਈਡੀਆ। ਤੇ ਬਹੁਤ ਸਾਰੀ ਤੁਸੀਂ ਕੇਸ ਸਟੱਡੀ ਵੀ ਰੀਡ ਕਰ ਸਕਦੇ ਆ ਕਿ RRSP ਤੁਹਾਡੇ ਕੇਸ ਦੇ ਵਿੱਚ ਕਿੱਦਾਂ ਕੰਮ ਕਰ ਸਕਦੀ ਹੈ, ਤੁਹਾਨੂੰ ਬੈਨੀਫਿਟ ਹੈਗਾ ਜਾਂ ਨਹੀਂ ਆ। ਸੋ ਇਹ ਸਾਰੀਆਂ ਥੋੜ੍ਹੀਆਂ ਜਿਹੀਆਂ ਰਾਜ ਦੀਆਂ ਗੱਲਾਂ ਜਿਹੜੀਆਂ ਤੁਹਾਨੂੰ ਮੈਂ ਦੱਸੀਆਂ। ਮੋਸਟਲੀ ਬੰਦਿਆਂ ਨੂੰ ਹੁੰਦਾ ਕਿ RRSP ਦੇ ਵਿੱਚ ਆਪਾਂ ਪੈਸੇ ਪਾ ਤੇ ਆਪਾਂ ਨੂੰ ਮਿਲ ਜਾਣੇ ਆ। ਬਾਕੀ ਜੇ ਵਧੀਆ ਲੱਗਾ ਐਪੀਸੋਡ ਤਾਂ ਹੋਰਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ, ਤੇ ਇੱਦਾਂ ਦੀਆਂ ਹੋਰ ਬਹੁਤ ਨੌਲੇਜ ਵਾਲੀਆਂ ਤੁਹਾਡੇ ਨਾਲ ਮੈਂ ਚੀਜ਼ਾਂ ਸ਼ੇਅਰ ਕਰਦਾ ਰਹੂੰਗਾ ਸਮੇਂ-ਸਮੇਂ ਤੇ। ਟੈਕਸ ਫ੍ਰੀ ਸੇਵਿੰਗ ਅਕਾਊਂਟ ਆ, ਚਾਹੇ ਉਹ ਬੱਚਿਆਂ ਦਾ RESP account ਆ। ਬਾਕੀ ਆਪਣੇ ਮਾਈਂਡਸੈਟ ਦੀ ਗੱਲਬਾਤ ਜਿਹੜਾ ਆ, ਮੇਰੀ ਕੋਸ਼ਿਸ਼ ਇਹ ਹੋਊਗੀ ਕਿ ਇੱਕ ਐਪੀਸੋਡ ਹੋਵੇ ਆਪਣੀ ਫਾਈਨੈਂਸ਼ੀਅਲ ਨੌਲੇਜ ਤੇ, ਤੇ ਇੱਕ ਇਸ ਐਪੀਸੋਡ ਆਪਣਾ ਹੋਇਆ ਕਰੂਗਾ ਥੋੜ੍ਹਾ ਜਿਹਾ ਮਾਈਂਡਸੈਟ ਤੇ ਆਪਣੀ ਸੈਲਫ ਇੰਪਰੂਵਮੈਂਟ ਦੇ ਉੱਪਰ। ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।